ਤੇ ਝੋਟੀ ਹੈਗੀ ਆ ਪੂਰੀ ਚੰਗੀ ਹੈਗਾ। ਥੱਲੋਂ ਮੈਂ ਨੇੜਿਓਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਬਾਈ ਬਿੱਟੂ ਕੋਲੇ ਪਿੰਡ ਮਾਨ ਬੀਬੜੀਆਂ ਦੇ ਵਿੱਚ। ਮਿੱਤਰੋ, ਅੱਜ ਆਪਾਂ ਤੁਹਾਨੂੰ ਨਾ ਇਸ ਝੋਟੀ ਦੀ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਵਾਰ ਜਿੰਨੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਨਾ, ਆਪਾਂ ਉਹਨਾਂ ਤੇ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਈਏ। ਜਿਵੇਂ ਬਾਈ ਕੋਲੇ ਤਿੰਨ ਚਾਰ ਪਸ਼ੂ ਨੇ, ਇੱਧਰਲੇ ਪਾਸੇ ਤਿੰਨ ਆ ਗਏ ਤੇ ਇੱਕ ਆ ਆ ਗਈ ਝੋਟੀ, ਇੱਕ ਉਹ ਆ ਗਈ ਕੱਟੀ ਤੇ ਇੱਕ ਮੈਨੂੰ ਐਂ ਲੱਗਦਾ ਆ ਆ ਗਿਆ ਕੱਟਾ ਕਿ ਕੱਟੀ ਇਹ ਬਿੱਟੂ? ਠੀਕ ਹੈ। ਤੇ ਇੱਕ ਅੰਦਰ ਖੜੀ ਆ ਬਾਈ ਦੇ ਝੋਟੀ ਆ ਹਨਾ। ਤੇ ਬਾਕੀ ਬਾਈ ਨੇ ਜਿਹੜਾ ਹੈਗਾ ਕਮਰਾ ਇੱਧਰ ਪਸ਼ੂਆਂ ਵਾਲਾ ਸਾਰਾ ਦੂਜਾ ਹੀ ਪਾਤਾ, RCC ਵਾਲਾ ਕੰਮ ਪੱਕਾ ਕਰਤਾ। ਇੱਧਰ ਆ ਗਈ ਤੂੜੀ ਵਾਲੀ ਸਵਾਤ ਤੇ ਇੱਧਰ ਬਾਹਰ ਰੱਖਤਾ ਵਿੱਚ ਦੀ। ਬਾਕੀ ਮੈਂ ਤੁਹਾਨੂੰ ਦੱਸਾਂ ਗੱਲ, ਜਿਵੇਂ ਪਹਿਲਾਂ ਮੈਂ ਕਹਿ ਕੇ ਹਟਿਆ ਹਨਾ, ਮੇਨ ਵੀਡੀਓ ਇਸ ਝੋਟੀ ਦੀ ਰਹੂਗੀ। ਚੰਗੇ ਕੱਦ ਕਾਠ ਵਾਲੀ ਆ, ਚੰਗੇ ਥਣ ਲੇਵੇ ਵਾਲੀ ਆ। ਇੱਕ ਵਾਰ ਮੈਂ ਖੜੀ ਦੇ ਉੱਤੇ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਾਂ। ਬਾਕੀ ਝੋਟੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ। ਆਜੋ ਕਰਾਂਗੇ ਬਾਈ ਨਾਲ ਗੱਲਬਾਤ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਪਹਿਲਾਂ ਤਾਂ ਨਾ ਦਰਸ਼ਕਾਂ ਨੂੰ ਨਾਮ ਦੱਸੇਗਾ?
ਨਾਮ ਆਪਣਾ ਬਿੱਟੂ ਖਰਾ ਵੀਰੇ।
ਖਰਾ।
ਹਾਂ।
ਠੀਕ ਆ।
ਪਿੰਡ ਮਾਨ ਬੀਬੜੀਆਂ ਆਪਣਾ, ਜ਼ਿਲ੍ਹਾ ਮਾਨਸਾ ਗਾ।
ਤੇ ਇਹ ਪਿੰਡ ਮੈਨੂੰ ਐ ਲੱਗਦਾ ਜਮਾ ਮੂਸੇ ਦੇ ਮੂਸੇ ਤੋਂ 3 ਕਿਲੋਮੀਟਰ 2 ਕਿਲੋਮੀਟਰ।
ਨਾਲ ਹੀ ਪੈ ਜਾਂਦਾ ਵੀਰੇ। 2 ਕਿਲੋਮੀਟਰ ਵਾਟਾ ਬਸ।
ਅੱਛਾ ਬਿੱਟੂ, ਜਿਵੇਂ ਹੁਣ ਆਪਾਂ ਗੱਲ ਕਰ ਲਈਏ ਤੇਰੀ ਇਸ ਝੋਟੀ ਬਾਰੇ ਹਨਾ।
ਹਾਂਜੀ।
ਝੋਟੀ ਦੀ ਜੇ ਗੱਲ ਕਰੀਏ ਆਪਾਂ ਉਮਰ ਹਨਾ, ਉਮਰ ਕਿੰਨੀ ਕੁ ਹੋਊਗੀ ਤੇ ਸੂਆ ਇਹਦਾ ਪਹਿਲਾ ਕਿ ਦੂਜਾ ਕਿ ਤੀਜਾ?
ਸੂਆ ਵੀਰੇ ਇਹਦਾ ਦੂਜਾ ਗਾ।
ਦੂਜਾ।
ਹਾਂ, 2.5 ਸਾਲ ਦੀ ਪਹਿਲਾਂ ਇਹ ਸੂ ਪਈ ਸੀਗੀ।
ਠੀਕ ਆ।
ਹਾਂ।
ਤੇ ਹੁਣ ਦੰਦੋਂ ਕਿਵੇਂ ਇਹ?
ਦੰਦੋਂ ਵੀਰੇ ਇਹ ਛਿੱਗੀ ਹੈਗੀ।
ਛਿੱਗੀ ਆ ਹੁਣ।
ਹਾਂ।
ਦੂਜਾ ਸੂਆ ਹਨਾ?
ਦੂਜਾ ਸੂਆ।
ਅੱਛਾ ਬਿੱਟੂ, ਪਹਿਲੇ ਸੂਏ ਨੇ ਦੁੱਧ ਦਾ ਕੀ ਰਿਕਾਰਡ ਰਿਹਾ?
ਪਹਿਲੇ ਸੂਏ ਦਾ ਕੰਡੇ ਮਾਰਮਾ 14 ਲੀਟਰ ਦੁੱਧ ਕੱਢਿਆ ਵੀਰੇ।
14 ਕਿਲੋ?
ਹਾਂ।
ਠੀਕ ਆ।
14 ਕਿਲੋ।
14 ਕਿਲੋ। ਤੇ ਮਗਰ ਇਹਦੇ ਬੱਚਾ ਕੀ ਸੀ ਉਦੋਂ?
ਉਦੋਂ ਕੱਟੀ ਸੀਗੀ ਵੀਰੇ ਆਹ।
ਅੱਛਾ, ਇਹ ਕੱਟੀ। ਇਹ ਕੱਟੀ ਬਿੱਟੂ ਕਿਹੜੇ ਬੁੱਲ ਦੀ ਆ?
ਇਹ M66 ਦੀ ਆ ਵੀਰੇ।
ਅੱਛਾ।
ਹਾਂ।
ਤੇ ਹੁਣ ਇਹਦੇ ਮੈਨੂੰ ਐਂ ਦੱਸ ਵੀ ਇਹਦੇ ਟੀਕਾ ਜਿਹੜਾ ਲੱਗਿਆ ਹੋਇਆ ਉਹ ਕਿਹੜਾ ਲੱਗਿਆ ਹੋਇਆ?
ਇਹਦੇ ਕੋਹਾਨੂਰ ਦਾ ਲੱਗਿਆ ਹੋਇਆ।
ਕੋਹੇ ਨੂਰ ਦਾ ਲੱਗਿਆ। ਠੀਕ ਆ। ਤੇ ਆਪ ਕਿਹੜੇ ਬੁੱਲ ਦੀ ਆ?
ਆਪ ਇਹ ਖਲੀ ਦੀ ਆ ਵੀਰੇ।
ਖਲੀ ਦੀ?
ਹਾਂ।
ਸੰਘਿਆਂ ਵਾਲੇ ਦੀ?
ਹਾਂ, ਸੰਘਿਆਂ ਵਾਲੇ ਦੀ।
ਠੀਕ ਆ। ਤੇ 14 ਲੀਟਰ ਦੁੱਧ ਦਿੱਤਾ ਜਿਵੇਂ।
ਹਾਂ।
ਹੁਣ ਤੈਨੂੰ ਕਿੰਨੇ ਕੁ ਦੀ ਆਸ ਹੈ ਵੀ ਇਹ ਦੁੱਧ
ਹੁਣ ਵੀਰੇ 17 ਦੀ 18 ਦੀ ਤਾਂ ਪੱਕੀ ਆਸ ਹੈਗੀ ਇਹਦੀ ਜਮਾਂ।
17 18 ਦੀ।
ਹਾਂ।
ਠੀਕ ਆ। ਤੇ ਕਹਿਣ ਵਾਲਾ ਤਾਂ ਨਹੀਂ ਚੋਇਆ ਪਹਿਲੇ ਸੂਏ ਚੋਣ ਵਾਲਾ ਵੀ? ਹਾਂ, ਦਿੱਤਾ ਹੀ ਹੈ ਨਾ?
ਦਿੱਤੇ ਹੀ ਆ ਮਹਾਂ ਜਮਾ।
ਠੀਕ ਆ। ਲੈ ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਜੇ ਆਪਾਂ ਤੁਹਾਨੂੰ ਗੱਲ ਕਰੀਏ ਨਾ ਤੁਹਾਡੇ ਨਾਲ ਵੀ ਹਾਂ, ਝੋਟੀ ਦਾ ਕੱਦ ਕਾਠ ਬਹੁਤ ਆ, ਸਿੰਗਾਂ ਦੀ ਵੀ ਸੋਹਣੀ ਆ, ਲੰਮੀ ਵੀ ਆ। ਤੇ ਦਿਨ ਕਿੰਨੇ ਲੈ ਜਾਊਗੀ ਬਿੱਟੂ ਇਹ?
ਦਿਨ ਇਹ 5-6 ਦਿਨ ਤਾਂ ਪੱਕੀ ਲੈ ਜੂਗੀ ਬਈ ਇਹ।
5-6 ਦਿਨ ਹੋਰ ਲੈ ਜੂਗੀ, ਹੈਂ?
ਹਾਂ, ਪੱਕੀ।
ਠੀਕ ਆ। ਇਹ ਆ ਦੇਖੋ ਥਣ ਥੁਣ ਜਿਹੜਾ ਹੈਗਾ ਥੱਲੋਂ ਮੈਂ ਨੇੜਿਓਂ ਤੁਹਾਨੂੰ ਦਿਖਾ ਦਾਂ। ਲੇਵਾ ਲੂਵਾ ਤਾਂ ਜਿਹੜਾ ਹੈਗਾ ਨਾ ਐਨ ਪੂਰਾ ਸੋਹਣਾ ਤਿਆਰ ਕਰੂਗੀ। ਇਹ ਆ ਦੇਖੋ, ਠੀਕ ਹੈ, ਕੱਦ ਕਾਠ ਦੇਖ ਲਓ ਤੁਸੀਂ, ਸਿੰਗਾਂ ਦੀ ਸੋਹਣੀ। ਲਿਆ ਕਰਾਂ ਬਿੱਟੂ, ਲਿਆ।
ਬਾਕੀ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਮਾਂ ਐਨ ਨਾਰਮਲ ਪਰਿਵਾਰ ਦੇ ਘਰੋਂ ਆਪਾਂ ਤੁਹਾਨੂੰ ਅੱਜ ਇੱਕ ਵੀਡੀਓ ਬਣਾ ਕੇ ਦਿਖਾਉਣੇ ਆ। ਤੇ ਝੋਟੀ ਹੈਗੀ ਆ ਪੂਰੀ ਚੰਗੀ ਜਿੰਦ ਜਾਨ ਵਾਲੀ, ਦੁੱਧ ਵੀ ਐ ਹੈਗਾ ਜਿਵੇਂ ਬਾਈ ਨੇ ਕਿਹਾ ਹਨਾ, ਉਹ ਦੇਊਗੀ। ਲੈ ਥਣ ਦਿਖਾ ਦੇ ਕਰਾਂ ਇਹਨੂੰ। ਇਹ ਆ ਦੇਖੋ, ਹੁਣ ਤਾਂ ਲੇਵਾ ਪੂਰਾ ਐਨ ਤਿਆਰ ਕਰਦੀ ਤੁਰੀ ਹੁੰਦੀ ਹੈ ਇਹ। ਅੱਛਾ ਬਿੱਟੂ, ਹੁਣ ਆਪਾਂ ਸਾਰੀ ਗੱਲਬਾਤ ਕਰ ਲਈ ਇਹਦੀ, ਲਾਸਟ ਤੇ ਮੈਨੂੰ ਐਂ ਦੱਸ ਵੀ ਹੁਣ ਇਹਦਾ ਰੇਟ ਕਿੰਨਾ ਕਰਤਾ ਆਪਾਂ?
ਰੇਟ ਇਹਦਾ ਵੀਰੇ ਚੰਗਾ ਹੀ ਕਰਾਂਗੇ।
ਅੱਛਾ, ਚੰਗਾ ਹੀ ਕਰੇਗਾ।
ਹਾਂ, ਹਾਂ।
ਠੀਕ ਆ, ਕਿੰਨਾ ਕਰੇਗਾ ਫਿਰ?
ਰੇਟ ਫੋਨ ਤੇ ਹੀ ਕਰ ਲਾਂਗੇ ਵੀਰੇ।
ਫੋਨ ਤੇ ਕਰ ਲੇਗਾ?
ਹਾਂ।
ਠੀਕ ਆ। ਲੈ ਵੀ ਮਿੱਤਰੋ, ਜੇ ਮੈਂ ਤੁਹਾਨੂੰ ਦੱਸਾਂ ਗੱਲ ਵੀ, ਕਹਿੰਦਾ ਵੀ ਰੇਟ ਕਰਾਂਗੇ ਚੰਗਾ ਤੇ ਕਰਾਂਗੇ ਫੋਨ ਤੇ। ਠੀਕ ਆ ਬਿੱਟੂ, ਨੰਬਰ ਕਿੰਨਾ ਚੱਲਦਾ ਤੇਰਾ?
98788 ਵੀਰੇ।
ਹਾਂ।
85880।
85880।
80, ਹਾਂ।
ਠੀਕ ਆ। ਇੱਕ ਵਾਰ ਜਿਹੜਾ ਇੱਧਰ ਕਰੀਂ ਕਰਾਂ ਝੋਟੀ ਨੂੰ ਆਪਾਂ ਇਹ ਇੱਥੋਂ ਲੇਵਾ ਦਿਖਾ ਦਈਏ, ਜੱਜਮੈਂਟ ਕਰਾ ਦਈਏ। ਇਹ ਇੱਧਰ ਕਰ ਕਰਾਂ। ਹੁਣ ਨਾ ਲੇਵਾ ਜਿਹੜਾ ਹੈਗਾ ਐਨ ਪੂਰਾ ਸੂ ਤੱਕ ਆ। ਤੁਸੀਂ ਇਹ ਹੁਣ ਦੇਖੋ, ਠੀਕ ਆ। ਆਹ ਦੇਖੋ ਥਣਾਂ ਥੁਣਾਂ ਦੀ ਜਿਹੜੀ ਹੈਗੀ ਜਮਾਂ ਐਨ ਪੂਰੀ ਓਕੇ ਆ। ਬਾਕੀ ਮਿੱਤਰੋ, ਜੇ ਕਿਸੇ ਦੇ ਫਿੱਟ ਆਉਂਦੀ ਹੈ ਹਨਾ, ਬਾਈ ਦੇ ਘਰੇ ਆਇਓ, ਆਦਾ ਤਸੱਲੀ ਕਰਕੇ ਤੁਸੀਂ ਫੁੱਲ ਚਿੱਪ ਚੁੱਪ ਮਾਰ ਕੇ ਉਹ ਤੁਸੀਂ ਲਿਜਾ ਸਕਦੇ ਹੋ। ਕਿਵੇਂ ਲੱਗੀ ਝੋਟੀ ਹਨਾ, ਦੱਸਿਓ ਜਰੂਰ ਕਮੈਂਟ ਕਰਕੇ। ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਭਰਾ ਵੀਡੀਓ ਸ਼ੇਅਰ ਕਰਦੇ ਹੁੰਦੇ।